ਨਰੇਗਾ ਵਰਕਰ ਹੈ, ਨਰੇਗਾ ਦਾ ਕੰਮ ਲੈਣ ਆਏ ਸੀਗੇ। ਪਹਿਲਾਂ 27 ਤਰੀਕ ਨੂੰ ਅਸੀਂ ਧਰਨਾ ਕਿਹਾ ਸੀ ਵੀ ਧਰਨਾ ਲਾਵਾਂਗੇ ਅਸੀਂ। ਉਸ ਦਿਨ ਸਾਨੂੰ ਇੱਥੇ ਆਏ ਸੀ, ਆਏ ਵੀਡੀਓ ਸਾਹਿਬ ਨੇ, ਕਹਿੰਦੇ ਵੀਡੀਓ ਸਾਹਿਬ ਹੈ ਨਹੀਂਗਾ। APO ਨਾਲ ਗੱਲ ਕਰੀ, APO ਕਹਿੰਦਾ ਕੰਮ ਹੀ ਤੁਹਾਡੇ ਬਲਾਕ 'ਚ ਕੰਮ ਹੈ ਨਹੀਂਗਾ। ਅੱਜ ਆਏ ਹੁਣ ਵੀਡੀਓ APO ਸਾਹਿਬ ਕਹਿੰਦਾ ਤੁਹਾਡਾ ਤਾਂ ਕੰਮ ਪਾਸ ਹੋ ਗਿਆ। ਕਿਉਂ ਪਹਿਲਾਂ ਕਹਿੰਦੇ ਬਲਾਕ 'ਚ ਹੈ ਨਹੀਂ, ਅੱਜ ਪਾਸ ਕਿਵੇਂ ਹੋ ਗਿਆ, ਕਿੱਥੋਂ ਆਇਆ ਕੰਮ ਜੀ? ਜੇ ਸਾਡਾ ਅਸੀਂ ਧਰਨੇ ਲਾਉਣ ਦੇ ਮਾਰੇ ਸਾਡਾ ਗੋਰਾ ਮੱਤਾ ਪ੍ਰਧਾਨ ਹੈ, ਇਹਨਾਂ ਨੇ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰ ਲਿਆ।
ਅੱਛਾ, ਔਰ ਇਹਨੂੰ ਕਿਵੇਂ ਪਤਾ ਲੱਗਿਆ ਵੀ ਮੈਨੂੰ ਗ੍ਰਿਫਤਾਰ?
ਉਰੋਂ ਮੱਚੋਂ ਨਿਕਲਿਆ ਜੀ, ਉਹ ਰੋਡ ਤੇ ਚੜ੍ਹ ਗਿਆ। ਉਹ ਤੋਂ ਬਾਅਦ ਉਹਦਾ ਫੋਨ ਲੱਗਣੋਂ ਹਟ ਗਿਆ। ਸਣੇ ਪੱਕਾ ਪਤਾ ਜੀ ਪੁਲਿਸ ਵਾਲੇ ਨੇ ਕਰਿਆ, ਗ੍ਰਿਫਤਾਰ ਕਰ ਲਿਆ।
ਪੱਕਾ ਪਤਾ ਪੁਲਿਸ ਵਾਲਿਆਂ ਨੇ ਕੀਤਾ? ਪੁਲਿਸ ਵਾਲੇ ਕਿਉਂ ਕਰਦੇ ਆ? ਪੁਲਿਸ ਵਾਲੇ ਤਾਂ ਮਾਨ ਸਰਕਾਰ ਕਹਿੰਦੀ ਅਫਸਰਸ਼ਾਹੀ ਬਹੁਤ ਚੰਗੀ ਆ ਜੀ।
ਮੈਂ ਕਹਿੰਦਾ ਜੀ ਕਿਹੜੀ ਚੰਗੀ ਹੈ, ਮੈਂ ਉਹਦਾ ਕੱਲੀਆਂ ਤਨਖਾਹਾਂ ਲੈਣ ਵਾਲੇ ਆ, ਇੱਥੇ ਤਨਖਾਹਾਂ ਲਈ ਜਾਂਦੇ ਆ, ਕਿਸੇ ਦਾ ਕੋਈ ਕੰਮ ਨਹੀਂ ਕਰਦੇ ਇਹ, ਕੋਈ ਕੰਮ ਨਹੀਂ ਕਰਦੇ।
ਅੱਛਾ ਜੀ,
ਇਹ ਤਾਂ ਕਹਿੰਦੇ ਆ ਕੋਈ ਨਹੀਂ ਜੀ ਪਾਸ ਹੋ ਜਾਊਗਾ ਆ ਜਿਓ। ਪਰ ਗਰੀਬ ਬੰਦੇ ਆ, ਕੰਮ ਚੱਲਦਾ ਨਹੀਂ, ਕਿਰਾਇਆ ਲਾ ਕੇ ਆਉਂਦੇ ਅਸੀਂ। ਆ ਕੇ ਕਹਿੰਦੇ ਤੁਹਾਡਾ ਬੱਚੇ ਕੰਮ ਹੀ ਹੈ ਨਹੀਂ ਗਾ ਜੱਟੋ ਬਲਾਕ 'ਚ।
ਅੱਛਾ ਜੀ, ਮਨਰੇਗਾ ਦਾ ਕੰਮ
ਹਾਂ, ਕੰਮ ਨਹੀਂ ਕਹਿੰਦੇ ਹੈ ਹੀ ਨਹੀਂ ਤੁਹਾਡਾ ਬਲਾਕ ਦੇ ਹੈ ਨਹੀਂ ਗਾ। ਤੇ ਜਦੋਂ ਹੁਣ ਦੁਬਾਰੇ ਪੁੱਛਦੇ ਆ ਕਿ ਕਹਿੰਦਾ ਤੁਹਾਡਾ ਪਾਸ ਹੋ ਗਿਆ, ਸੋਮਵਾਰ ਨੂੰ ਚੱਲ ਪਊਗਾ।
ਅੱਜ ਧਰਨਾ ਲਾ ਲਿਆ, ਜਦੋਂ ਵੋਟਾਂ ਲੈਣ ਵਾਸਤੇ ਆਏ ਸੀ ਉਦੋਂ ਗੱਲ ਕੀਤੀ ਸੀ ਇਹ ਤੁਸੀਂ?
ਕਿਹਾ ਸੀ ਜੀ, ਅਸੀਂ ਆਖਿਆ ਕਹਿੰਦੇ ਤੁਹਾਨੂੰ ਕੰਮ ਦੇਵਾਂਗੇ, ਸਾਲ ਦਾ 100 ਦਿਨ ਦਾ ਕੰਮ ਦੇਵਾਂਗੇ।
ਕੀ ਕਿਹਾ ਸੀ?
ਉਹ ਤੋਂ ਬਾਅਦ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ, ਕਿਸੇ ਨੇ ਗੱਲ ਨਹੀਂ ਸੁਣੀ, ਨਾ ਹੀ ਪ੍ਰਸ਼ਾਸਨ ਸੁਣਦਾ ਅਤੇ ਨਾ ਹੀ ਪੰਚਾਇਤ ਮੈਂਬਰ ਸੁਣਦਾ, ਕੋਈ ਸਾਡੀ ਗੱਲ ਨਹੀਂ ਸੁਣਵਾਈ ਨਹੀਂ ਕੋਈ।
ਕਿਸੇ ਨੇ ਗੱਲ ਨਹੀਂ ਸੁਣੀ। ਪੰਚਾਇਤ ਮੈਂਬਰ ਨੇ ਤਾਂ ਮੋਹਰ ਲਾਉਣੀ ਹੁੰਦੀ ਆ, ਪੰਚਾਇਤ ਨੇ ਮੋਹਰ ਲਾ ਦੇਣੀ ਆ, ਤੁਹਾਡਾ ਕੰਮ ਆ ਗਿਆ ਉਹਦੇ ਤੇ ਮੋਹਰ ਲਾ ਦੇਣੀ ਆ ਮਸਟਰੋਲ ਤੇ। ਇਹ ਪੰਚਾਇਤ ਦਾ ਕੀ ਕੰਮ? ਪੰਚਾਇਤ ਸਰਕਾਰ ਤੋਂ ਥੋੜ੍ਹੀ ਨਾ ਕੰਮ ਲੈ ਕੇ ਆਊਗੀ, ਪੰਚਾਇਤ ਨੇ ਸਰਕਾਰਾਂ ਨੇ ਦੇਣੇ ਆ।
ਇਹ ਮਹਿਕਮਾ ਕਹਿੰਦਾ ਨਾ, ਕਹਿੰਦਾ ਪੰਚਾਇਤ ਆਉਂਦੀ ਆ ਉਹਨਾਂ ਨੂੰ ਦੇਵਾਂ ਕੰਮ, ਚਾਹੇ ਕੋਈ ਲੀਡਰ ਆਵੇ, ਧੜੱਲੇਦਾਰ ਵੀ ਆਮ ਆਦਮੀ ਪਾਰਟੀ ਦਾ ਬੰਦਾ ਹੋਵੇ, ਉਹਨੂੰ ਕੰਮ ਦੇਵਾਂਗੇ, ਦੂਜੇ ਨੂੰ ਆਮ ਕੰਮ ਨਹੀਂ ਮਿਲਦਾ।
ਨਹੀਂ, ਆਮ ਆਦਮੀ ਪਾਰਟੀ ਵਾਲਿਆਂ ਨੂੰ ਫਿਰ ਕਹਿੰਦੇ ਨਹੀਂ ਤੁਸੀਂ, ਫਿਰ ਸਰਪੰਚਾਂ ਨੂੰ ਕਹਿੰਦੇ ਹੋ ਤੁਸੀਂ, ਜਿਹੜੇ ਲੀਡਰ ਆ ਉਹਨਾਂ ਨੂੰ ਨਹੀਂ ਕਹਿੰਦੇ ਤੁਸੀਂ, ਤੁਸੀਂ ਤੇ ਕਹਿੰਦੇ ਹੋ ਫਿਰ ਸਰਪੰਚਾਂ ਨੂੰ ਆ ਕੇ।
ਉਹਨਾਂ ਦੇ ਸਰਪੰਚ ਹੈ, ਉਹਨਾਂ ਦੇ ਲੀਡਰ ਆ ਸਾਰੇ।
ਬਣਾਏ ਕਿਹਨੇ ਆ?
ਬਣਾਏ ਤਾਂ ਅਸੀਂ ਆ, ਅਸੀਂ ਤਾਂ ਜਾਬਦੇ ਫਿਰਦੇ ਹਾਂ। ਜੇ ਅਸੀਂ ਆਹ ਕੰਮ ਕਰਿਆ ਤਾਂ ਫੇਰ ਹੀ ਜਾਊ ਨਾ ਅਸੀਂ। ਜੇ ਪਹਿਲੇ ਅਸੀਂ ਆਹ ਕੁਝ ਕਰਨਾ ਫਿਰ ਲੋੜ ਹੀ ਸਾਨੂੰ।
ਗਲਤੀ ਕਰੋਗੇ ਹੁਣ ਵੋਟਾਂ ਪਾ ਕੇ?
ਇੱਕ ਵਾਰੀ ਹੋ ਗਈ ਥੋੜ੍ਹੀ ਆ,
ਬਾਰ ਬਾਰ ਕਿੰਨਾ ਟਾਈਮ ਹੋ ਗਿਆ ਵੋਟਾਂ ਪਾਉਂਦਿਆਂ ਨੂੰ, ਗਲਤੀ ਬਾਰ ਬਾਰ ਕਹਿੰਦੇ, ਗਲਤ ਨੂੰ ਗਾਂਹ ਨੂੰ ਗਲਤੀ ਨਹੀਂ ਕਰਦੇ, ਬਾਰ ਬਾਰ ਗਲਤੀ ਕਰਦੇ ਹੋ ਤੁਸੀਂ।
ਕਰਦੇ ਤਾਂ ਹੈਗੇ ਆ। ਉਹਨੂੰ ਐਂ ਸੀ ਵੀ ਕੀ ਆ ਬਦਲਾਅ ਜੇ ਵੀ ਇਹ ਚੰਗਾ ਬੰਦਾ ਹੋਊਗਾ, ਇਹਦਾ ਉਦੋਂ ਵੀ ਮਾੜਾ ਨਿਕਲ ਗਿਆ।
ਉਦੋਂ ਮਾੜਾ ਨਿਕਲ
ਸਰਕਾਰਾਂ ਦੂਜਿਆਂ ਨੂੰ ਮਾੜਾ ਨਿਕਲ ਗਿਆ।
ਕਿਵੇਂ ਮਾੜਾ ਨਿਕਲ ਗਿਆ?
ਇਕੱਲੇ ਲਾਰੇ ਆ, ਕੋਈ ਨਹੀਂ ਚਿੱਟਾ ਚੁਟਕਲੇ ਸੁਣਾਉਣ ਵਾਲਾ, ਹੋਰ ਤਾਂ ਕੰਮ ਵਾਲਾ ਹੈ ਨਹੀਂ ਇਹ।
ਉਹ ਤਾਂ ਕਹਿੰਦੇ ਨਾਇਕ ਫਿਲਮ ਵਾਲਾ, ਮੈਂ ਤਾਂ ਉਹ ਅਨਿਲ ਕਪੂਰ ਦੀ ਤਰ੍ਹਾਂ ਮੁੱਖ ਮੰਤਰੀ ਆ, ਕਹਿੰਦੇ ਚੰਗੇ ਕੰਮ ਕਰਦੇ।
ਚੰਗੇ ਕਿਹੜੇ ਦੱਸਿਆ ਸਹੀ ਸਾਨੂੰ ਕੋਈ ਇੱਕ ਵੀ ਗਿਣਾ ਦੇ ਚੰਗਾ, ਕਿਸੇ ਪਿੰਡ 'ਚ ਕੋਈ ਵਿਕਾਸ ਕਰਿਆ ਹੋਵੇ, ਕਿਸੇ ਇੱਕ ਦਫ਼ਤਰ 'ਚ ਕਿਸੇ ਵੀ ਕੁਛ ਕਰਿਆ। ਨਰੇਗਾ ਦਾ ਕਹਿੰਦਾ ਕੰਮ ਹੀ ਹੈ ਨਹੀਂ, ਤੁਹਾਡਾ ਆਹ ਬੰਦ ਕਰਦਾ, ਤੁਹਾਡਾ ਆਹ ਕਰਤਾ।
ਨਰੇਗਾ ਤੇ ਜਾਣ ਦੀ ਕੀ ਲੋੜ ਆ? ਸਰਕਾਰ ਤਾਂ ਤੁਹਾਡੀ, ਉਹ ਤਾਂ ਕਹਿੰਦੇ ਆਮ ਬੰਦਿਆਂ ਦੀ ਸਰਕਾਰ ਆ।
ਆਮ ਕਿਹੜਾ ਕਿਹੜਾ ਕਿ ਦਫ਼ਤਰ ਦਾ ਨੇੜੇ ਨਹੀਂ ਹੋਣੇ, ਕਹਿੰਦੇ ਆਮ ਹੈ। ਜਿਹੜੇ ਹੁਣ ਅਸੀਂ ਆਮ ਬੰਦੇ ਸੀਗੇ ਫੜਫੜਾ ਸਾਨੂੰ ਵੀ, ਅਸੀਂ ਉਹ ਸੂਏ 'ਤੇ ਗਏ ਸੀ, ਕਹਿੰਦੇ ਜਿਹੜਾ ਗ੍ਰਿਫਤਾਰ ਹੋ ਜਾਓ ਅਤੇ ਚਾਹੇ ਤੁਸੀਂ ਵੀਡੀਓ ਦਾ ਦਫ਼ਤਰ ਜਾ ਵੜੋ। ਸਾਨੂੰ ਉਹ ਦਾਣਾ ਮੰਡੀ 'ਚ ਕਿਸੇ ਨੂੰ ਛੱਡ ਗਏ ਆ।
ਨਹੀਂ, ਪਿਛਲੀਆਂ ਸਰਕਾਰਾਂ ਵੇਲੇ ਧਰਨਾ ਲਾ ਲੈਂਦੇ ਸੀ, ਹੁਣ ਧਰਨਾ ਵੀ ਨਹੀਂ ਲਾਉਣ ਦਿੰਦੇ।
ਹੁਣ ਤਾਂ ਗੋਲ ਹੁੰਦਾ, ਧਰਨਾ ਕਿੱਥੋਂ ਲਾਉਣ ਦਿੰਦੇ ਆ, ਹੁਣ ਤਾਂ ਕਹਿੰਦੇ ਫਰਕ ਥਾਣੇ ਲੈ ਚਲੋ।
ਅੱਛਾ ਜੀ, ਥਾਣੇ ਲੈ ਚਲੋ, ਫਿਰ ਥਾਣੇ ਜਾ ਵੜਦੇ ਤੁਸੀਂ।
ਹਾਂ, ਤੇ ਜਾਣ ਨੂੰ ਤਿਆਰ ਸੀ।
ਹਾਂ,
ਉਹ ਕਹਿੰਦੇ ਵੀਡੀਓ ਉਹ ਤਹਿਸੀਲਦਾਰ ਨਾਲ ਗੱਲ ਹੋਈ, ਕਹਿੰਦਾ ਜਾ ਵੜੋ, ਤੁਹਾਡਾ ਕੰਮ ਪਾਸ ਹੋਇਆ ਪਿਆ।
ਅਸੀਂ ਫਿਰ ਇੱਧਰ ਨੂੰ ਆ ਗਏ। ਗਾਂਹ ਅਸੀਂ ਆਪਦੇ ਬੰਦਿਆਂ ਨਾਲ ਸੰਪਰਕ ਕਰਿਆ, ਕਹਿੰਦੇ ਵੀਡੀਓ ਦਫ਼ਤਰ ਹੀ ਹੈ।
ਹੁਣ ਕੀ ਕਹਿੰਦੇ ਵੀਡੀਓ ਦਫ਼ਤਰ ਵਾਲੇ?
ਹਜੇ ਤਾਂ ਕਹਿੰਦੇ ਕੋਈ ਨਹੀਂ, ਥੋੜਾ ਜੁਰਮਾਨਾ ਰਮਾਨਾ ਜੀ ਕਹਿੰਦਾ ਕੰਮ ਪਾਸ ਹੋਇਆ ਪਿਆ, ਹੋਰਾਂ ਪਿੰਡਾਂ ਦਾ ਕੰਮ ਪਾਸ ਨਹੀਂ ਹਜੇ ਹੋਇਆ।
ਹੋਰਾਂ ਪਿੰਡਾਂ ਦਾ ਪਾਸ ਨਹੀਂ ਹੋਇਆ?
ਹਾਂ ਹਾਂ।
ਕਾਹਤੋਂ ਨਹੀਂ ਕਰਦੇ ਪਾਸ?
ਠੀਕ ਹੈ, ਉਹਨਾਂ ਨੂੰ ਪਤਾ ਵੀ ਕੀ ਕਾਸਟ ਨਹੀਂ ਕਰਦੇ।
ਕੀ
ਪਹਿਲਾਂ ਚੱਲੀ ਜਾਂਦਾ ਰਹਿੰਦਾ ਸੀ ਕੰਮ ਮਨਰੇਗਾ ਦਾ ਤੁਹਾਡਾ।
ਪਹਿਲਾਂ ਪਾਸੇ ਚੱਲਦੇ, ਸਾਡੇ ਪਿੰਡ ਦਾ 6 ਮਹੀਨੇ ਹੋ ਗਏ ਚੱਲਿਆ ਨਹੀਂ ਸੀਗਾ।
ਅੱਛਾ ਜੀ, 6 ਮਹੀਨੇ, 6 ਮਹੀਨੇ ਹੋ ਗਏ
ਹਾਂ ਹਾਂ, 6 ਮਹੀਨੇ ਹੋ ਗਏ, ਪੁੱਛ ਲੈ ਸਾਰਾ।
ਕੰਮ ਚੱਲਿਆ ਸੀ।
ਮੇਰਾ ਮੂੰਹ ਪਕੜ ਲਓ।
ਹਾਂਜੀ
ਅਸੀਂ ਪਿੰਡ ਬਿਸ਼ਨੰਦੀ ਤੋਂ ਹਾਂ ਜੀ।
ਜੀ,
ਸਾਡੇ 2 ਮਹੀਨੇ ਹੋ ਗਏ ਜੀ, ਕੰਮ ਹੀ ਨਹੀਂ ਚੱਲਿਆ ਗਾ। ਸਾਡੇ ਕੋਈ ਸਰਪੰਚ ਮੈਂਬਰ ਦਾ ਵੀ ਨਹੀਂ ਗਾ ਰੌਲਾ ਗਾ, ਸਾਨੂੰ ਕੰਮ ਹੀ ਨਹੀਂ ਦਿੰਦੇ। ਮੌਜੂਦਾ ਮੈਂਬਰ ਆ ਵੀਰਪਾਲ ਕੌਰ, ਪਿੰਡ ਤੋਂ ਪੰਚ ਆ, ਮੌਜੂਦਾ ਮੈਂਬਰ ਆ, ਤਾਂ ਵੀ ਨਹੀਂ ਕੰਮ ਦੇ ਰਹੇ ਗੇ। ਸਾਡੇ ਕੋਈ ਸਰਪੰਚ ਦਾ ਨਹੀਂ ਰੌਲਾ, ਕੋਈ ਕਿਸੇ ਦਾ ਨਹੀਂ।
ਕੀ ਗੱਲ ਕਾਹਤੋਂ, ਕੀ ਕਹਿ ਦਿੰਦੇ ਆ?
ਇਸ ਮਹਿਕਮੇ 'ਚ ਨਹੀਂ ਦੇ ਰਹੇ, ADC ਤੇ BDO
ਸਾਰੀ ਨਹੀਂ ਦਿੰਦੀ।
ਕੀ ਕਹਿ ਦਿੰਦੇ ਆ ਇਹ?
ਕਹਿ ਦਿੰਦੇ ਕੰਮ ਦਾ ਮਤਾ ਹੀ ਹੈ ਨਹੀਂ ਗਾ, ਕੰਮ ਹੀ ਨਹੀਂ ਆਇਆ ਗਾ।
ਹਾਂਜੀ, ਕੰਮ ਨਹੀਂ ਆਇਆ।
ਹਾਂਜੀ,
ਹਾਂਜੀ ਵੀ।
ਹਾਂਜੀ, ਸਾਡਾ ਪਿੰਡ ਬਿਸ਼ਨੰਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਸਾਨੂੰ ਬਹੁਤ ਚਿਰ ਹੋ ਗਿਆ ਕੰਮ ਨਹੀਂ ਦਿੱਤਾ ਇਹਨਾਂ ਨੇ। ਜਦੋਂ ਅਸੀਂ ਆਉਂਦੇ ਹਾਂ ਮੌਜੂਦਾ ਮੈਂਬਰਾਂ, ਅਤੇ ਜਦੋਂ ਅਸੀਂ ਆਉਂਦੇ ਹਾਂ ਕੰਮ ਨਹੀਂ ਆਇਆ ਪਿੱਛੋਂ। ਹਾਂ ਹਾਂਜੀ, ਹਾਂ, ਤਾਂ ਕਰਕੇ ਆਏ ਸੀ।
ਅੱਛਾ, ਤਾਂ ਕਰਕੇ ਆਏ। ਕੀ ਲੱਗਦਾ ਤੁਹਾਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਚਾਵਾਂ ਨਾਲ ਲਿਆਂਦੀ ਸੀ ਮੈਨੂੰ ਲੱਗਦੀ ਹੈ ਨਾ?
ਲਿਆਂਦੀ ਤਾਂ ਚਾਵਾਂ ਨਾਲ ਸੀ, ਪਰ ਬਹੁਤ ਨਿਕੰਮੀ ਨਿਕਲੀ ਇਹ ਸਰਕਾਰ।
ਬਹੁਤ ਚਾਵਾਂ ਨਾਲ ਲਿਆਂਦੀ।
ਉਹ ਤਾਂ ਕਹਿੰਦਾ ਭੈਣਾਂ ਤਾਂ ਮੈਨੂੰ ਪਿਆਰ ਹੀ ਬਹੁਤ ਕਰਦੀਆਂ, ਹੁਣ ਦਿੱਲੀ ਜਾ ਕੇ ਕਹਿੰਦਾ 1000 ਰੁਪਇਆ ਦੇਤਾ ਪੰਜਾਬ 'ਚ, ਕਹਿੰਦਾ ਇੱਥੇ ਦੇਵਾਂਗੇ ਹੁਣ।
ਕਰੇ ਸੀ ਉਹਨੇ ਪੂਰੇ
ਕਿਹੜਾ
ਜਮਾਂ ਕੋਈ ਹਜ਼ਾਰ ਹਜ਼ਾਰ ਰੁਪਈਆ ਨਹੀਂ ਆਇਆ, ਸਾਰੇ ਲਾਰੇ ਆ ਇਹਨਾਂ ਦੇ, ਕਿਸੇ ਨੇ ਕੁਛ ਨਹੀਂ ਦਿੱਤਾ ਗਾ।
ਇਹਨਾਂ ਨੇ ਦਿੱਤਾ ਕੁਛ ਵੀ। ਮੈਂ ਤਾਂ
ਨਹੀਂ ਦਿੱਤਾ।
ਆਹ ਦਿੱਤਾ ਗਾ ਜਿਹੜਾ ਅਸੀਂ ਸੜਕਾਂ 'ਤੇ ਧੱਕੇ ਖਾਈ ਜਾਂਦੇ ਹਾਂ।
ਭੈਣਾਂ ਤਾਂ ਮਿੱਠੀ ਗੋਲੀ ਦੇ ਗਿਆ।
ਹਾਂਜੀ, ਭੈਣਾਂ ਨੂੰ ਮਿੱਠੀ ਗੋਲੀ ਆ ਬਸ।
ਭੈਣਾਂ ਰੁਲਦੀਆਂ ਜ਼ਰੂਰ ਜੀ, ਭੈਣਾਂ ਰੁਲੀ ਜਾਂਦੀਆਂ ਇੱਥੇ ਖੜੀਆਂ ਤੇ ਰੁਲਦੀਆਂ ਹੀ ਅਗਰ
ਹਾਂਜੀ, ਅੱਛਾ, ਪਿਆਰ ਕਰਦੇ ਹੋ ਤੁਸੀਂ? ਜਦੋਂ ਕਹਿੰਦਾ ਆਊਂਗਾ ਨਾ ਹੁਣ, ਕਹਿੰਦਾ ਫੁੱਲਾਂ ਦੇ ਹਾਰ ਪਾਉਣਗੇ।
ਫੁੱਲਾਂ ਦੇ ਨਾ ਛਿੱਤਰਾਂ ਦੇ ਪੈਣਗੇ ਇਸ ਹਿਸਾਬ ਨਾਲ ਤਾਂ।
ਹੂੰ।
ਹਾਂਜੀ।
ਐ ਤਾਂ ਇੱਕ ਵਾਰੀ ਪੈਂਦਾ ਹੁੰਦਾ ਹਾਰ, ਦੁਬਾਰੇ ਨਹੀਂ ਪੈਂਦਾ।
ਹਲਕੇ ਦਾ MLA ਕਿਵੇਂ ਆ, ਤੁਹਾਡੇ ਕੰਮ ਧੰਦੇ ਕਰ ਦਿੰਦਾ?
ਨਹੀਂ ਨਹੀਂ, ਕੋਈ MLA ਨਹੀਂ ਕਰਦਾ ਗਾ।
ਕਿਵੇਂ ਦੇਖਿਆ ਕਿਤੇ ਨਜ਼ਰ ਆਉਂਦਾ?
ਨਾ ਜੀ, ਅਸੀਂ ਤਾਂ ਦੇਖਿਆ ਨਹੀਂ ਸਾਡੇ ਪਿੰਡ ਕਦੇ ਗਿਆ।
ਅਸੀਂ ਤਾਂ ਸ਼ਕਲ ਹੀ
ਪਿੰਡ ਗਿਆ ਹੀ ਨਹੀਂ
ਨਾ ਜੀ,
ਨਹੀਂ,
ਵੋਟਾਂ ਲੈ ਕੇ?
ਸ਼ਕਲ ਹੀ ਨਹੀਂ ਵੇਖੀ ਅਸੀਂ ਤਾਂ ਵੋਟਾਂ ਲੈ ਕੇ ਉਦੋਂ ਬਾਅਦ।
ਸਾਡਾ ਸ਼ਕਲ ਹੀ ਨਹੀਂ।
ਵੋਟਾਂ ਲੈ ਕੇ ਉਹ ਤੋਂ ਬਾਅਦ ਗਿਆ ਹੀ ਨਹੀਂ?
ਹਾਂਜੀ, ਜਾਂਦੇ ਹੋਊਗਾ ਕਿਤੇ ਵੀ।
ਪੱਕੀ ਗੱਲ? ਨਾਲੇ ਕਹਿੰਦੇ ਸੱਥਾਂ ਦੇ ਵਿੱਚ ਆਉਂਦੇ ਆ MLA, ਅਫਸਰਸ਼ਾਹੀ ਸੱਥਾਂ ਦੇ ਵਿੱਚ ਆਉਂਦੀ ਆ।
ਨਾ ਨਾ ਜੀ, ਅਸੀਂ ਤਾਂ ਵੇਖੇ ਨਹੀਂ ਕਿਤੇ ਸ਼ਕਲ। ਨਾ ਜੀ, ਕੋਈ ਵੀ
1000 ਰੁਪਈਆ ਕਦੋਂ ਆਊਗਾ ਖਾਤੇ 'ਚ ਐਂ ਪਤਾ?
ਉਹਦਾ ਪਤਾ ਹੀ ਨਹੀਂ ਜੀ, ਜਦੋਂ ਅੱਗੇ ਕਾਹਦਾ ਆਉਣਾ ਹੈਗਾ।
ਚੈੱਕ ਕਰਾ ਲੈਣਾ।
ਨਾ ਨਾ, ਕੁਛ ਨਹੀਂ ਆਇਆ ਵੀਰੇ, ਕੁਛ ਨਹੀਂ ਆਇਆਗਾ।
ਉਹ ਲੈ ਦਿੱਲੀ ਜਾ ਕੇ ਭਗਵੰਤ ਮਾਨ ਕਹਿੰਦਾ ਵੀ 1000 ਰੁਪਈਆ ਦੇਤਾ, ਤੂੰ ਕਹਿੰਦੀ ਮੈਂ ਤਾਂ ਆਇਆ।
ਨਾ ਨਾ ਨਾ, ਨਹੀਂ ਆਇਆ, ਨਹੀਂ ਆਇਆ।
ਆਇਆ ਨਾ।
ਮਿਹਨਤ ਦਾ ਨਹੀਂ ਜੀ, ਕੰਮ ਹੀ ਨਹੀਂ ਦੇ ਰਹੇ, ਮਿਹਨਤ ਦਾ ਨਹੀਂ ਦਿੰਦੇ।
ਪੱਕੀ ਗੱਲ ਆ? ਲੈ ਇੱਥੇ ਤੁਸੀਂ ਨਰੇਗਾ ਵਾਸਤੇ ਆਏ ਹੋ, ਉਹ ਕਹਿੰਦੇ ਬੱਲੇ ਬੱਲੇ ਕਰਾਈ ਪਈ ਆ ਪੰਜਾਬ।
ਹਾਂਜੀ, ਤੇ ਦੇ ਕਾਹਦਾ ਰਹੇ ਲੈ। ਬੱਲੇ ਬੱਲੇ ਨਾ, ਤਾਂ ਕਰਕੇ ਤਾਂ ਅਸੀਂ ਇੱਥੇ ਬੈਠੇ ਥੱਲੇ ਜੀ।
ਜਿੱਥੇ ਹੋਈ ਹੋਣੀ ਹੋਈ ਹੋਣੀ, ਸਾਡੇ ਤਾਂ ਨਹੀਂ ਹੋਈ ਫਿਰ, ਸਾਡੇ ਤਾਂ ਨਹੀਂ ਹੋਈ ਬੱਲੇ ਬੱਲੇ।
ਅੱਛਾ, ਕਿਵੇਂ ਮਾਤਾ? ਅੱਛਾ, ਕਿਹੜੀ ਸਰਕਾਰ ਚੰਗੀ ਸੀ ਇਹ ਦੱਸੋ ਪਹਿਲਾਂ।
ਹਾਂ ਹਾਂ। ਸਰਕਾਰਾਂ ਹੁਣ ਸਾਡੇ ਭਾਦੀਆਂ ਤਾਂ ਮਾੜੀਆਂ ਹੀ, ਜਦੋਂ ਸਾਨੂੰ ਰੁਜ਼ਗਾਰ ਹੀ ਖੋਹ ਲਿਆ ਸਾਥੋਂ ਸਾਰਾ ਹੀ ਹੋਇਆ।
ਸਾਰਾ ਹੀ ਰੁਜ਼ਗਾਰ ਖੋਲਿਆ,
ਸਾਡੇ ਤਾਂ ਹੱਥ ਵੱਢ ਲਏ ਵੱਡੀਆਂ ਮਸ਼ੀਨਾਂ ਨੇ ਵੀ, ਸਾਰਾ ਕੁਛ ਬੰਦਿਆਂ ਦਾ ਵੀ ਖੋਹ ਲਿਆ ਕੰਮ ਤੇ ਬੁੜੀਆਂ ਦਾ ਵੀ ਖੋਹ ਰੱਖਿਆ।
ਹੁਣ ਕੀ ਕਰੋਗੇ ਫਿਰ? ਹੁਣ ਕੀ ਕਰੋਗੇ? ਕਹਿੰਦੇ ਹੋ ਕੰਮ ਵੀ ਖੋਲਿਆ, ਸਰਕਾਰਾਂ ਕੋਈ ਚੰਗੀਆਂ ਨਹੀਂ, ਸਰਕਾਰ ਕਿਹੜੀ ਆਊਗੀ ਚੰਗੀ?
ਹੋਇਆ ਹੀ ਕੀ ਪਤਾ ਹੁਣ ਕਿਹੜੀ ਚੰਗੀ ਆਊਗੀ ਸਾਨੂੰ।
ਆਈਂ ਸੋਚ ਕੇ ਵੋਟਾਂ ਪਾ ਦਿਆ ਕਰੀ ਬਸ।
ਨਹੀਂ ਪਾਉਂਦੇ ਹੁਣ ਗਾਂਹ ਨੂੰ, ਚੁੱਲ੍ਹੇ 'ਚ ਲਾ ਦਿਆ ਕਰਾਂਗੇ ਜਦੋਂ ਅਸੀਂ ਰੁਲਣਾ ਹੀ ਆਏ।
ਫਿਰ ਕਿਵੇਂ? ਫਿਰ ਸਿਸਟਮ ਸਹੀ ਹੋ ਜਾਊਗਾ ਚੁੱਲ੍ਹੇ ਚਲਾਉਣ ਨਾਲ?
ਤੇ ਫਿਰ ਜਦੋਂ ਸਾਡਾ ਸੈੱਟ ਹੀ ਨਹੀਂ ਹੁੰਦਾ ਕੰਮ, ਕੀ ਕਰਗੇ? ਭੁੱਖੇ ਮਰਦੇ ਆਂਗੇ।
ਕਿਸੇ ਚੰਗੇ ਬੰਦੇ ਨੂੰ ਵੋਟ ਪਾ ਕੇ ਫਿਰ।
ਚੰਗਿਆਂ ਨੂੰ ਚੰਗੇ ਕਹਿ ਕੇ ਹੀ ਪਾਉਣੇ ਆ ਪੁੱਤ ਵੋਟ ਤਾਂ ਅਸੀਂ ਤੇ ਸਾਨੂੰ ਚੰਗੇ।
ਜਾਣਦੀ ਸੀ ਜਦੋਂ ਵੋਟ ਪਾਈ ਸੀ ਕਿਹੜੇ ਕਿਹੜੇ MLA ਨੂੰ ਵੋਟ ਪਾਈ ਆ ਪਤਾ?
ਨਹੀਂ, ਅਸੀਂ ਨਹੀਂ ਜਾਣਦੇ। ਨਹੀਂ ਨਹੀਂ, ਅਸੀਂ ਤਾਂ ਇਹਨਾਂ ਮਗਰ ਹੀ ਪਾਉਂਦੇ ਹੁੰਦੇ ਸਾਰੇ, ਸਾਡਾ ਤਾਂ ਗਰੁੱਪ ਹੀ ਮਗਰ ਹੁੰਦੇ ਆ।
ਅੱਛਾ, ਗਰੁੱਪ ਮੁਤਾਬਕ ਪਾਉਣੀ।
ਹਾਂ।
ਬਸ ਫਿਰ ਹੁਣ ਗਰੁੱਪ ਨੂੰ ਹੀ ਕਹਿ ਦੋ ਮਨਰੇਗਾ ਦਾ ਕੰਮ ਮਿਲ ਜੇ।
ਗਰੁੱਪ ਤਾਂ ਵਿੱਚ ਹੀ ਖੜਾ, ਗਰੁੱਪ ਨਾਲ ਹੀ ਆ,
ਹੈਂ?
ਮੌਜੂਦਾ ਮੈਂਬਰ
ਗਰੁੱਪ ਨੂੰ ਲੈ ਕੇ ਆਉਂਦਾ।
ਠੀਕ ਹੈ, ਹੁਣ ਫਿਰ ਕੀ ਹੁਣ ਬਣੂਗਾ? ਹੁਣ ਇਹਨੂੰ ਪੁੱਛੋ ਕਿ ਮੋਦੀ ਸਾਹਿਬ ਨਾਲ ਮੀਟਿੰਗ ਕਰੋ ਕਿ ਕੰਮ ਆਵੇ।
ਇਹ ਤਾਂ ਵਿਚਾਰੇ ਬਹੁਤ ਜ਼ੋਰ ਲਾਉਂਦੇ ਵੀ ਕੰਮ ਇਹ।
ਜ਼ੋਰ ਲਾਉਂਦੇ। ਅੱਛਾ,
ਹਾਂ।
ਸਾਰਾ ਕੁਛ ਹੋਇਆ, ਪੰਚਾਇਤ ਦੇ ਤਾਂ ਮਤੇ ਪਾਏ ਵੀ ਆ ਜੀ, ਸਾਰੀਆਂ ਅਰਜ਼ੀਆਂ ਦਿੱਤੀਆਂ, ਮਤੇ ਪਾ ਪਾ ਇੱਥੇ ਹੀ ਨਹੀਂ ਕੰਮ ਦੇ ਰਹੇ।
ਹਾਂਜੀ, ਅੱਛਾ,
ਵੀਡੀਓ ਕਹਿ ਦਿੰਦਾ
ਕੰਮ ਹੀ ਨਹੀਂ ਆਇਆ ਜੀ, ਆਂਦੇ ਉੱਪਰੋਂ ਕੰਮ ਹੀ ਨਹੀਂ ਆਉਂਦਾ ਜੀ ਆਂਦੇ।
ਹਾਂਜੀ ਹਾਂਜੀ। ਕਿਵੇਂ ਆਊਗਾ ਉੱਪਰੋਂ ਕੰਮ?
ਪਤਾ ਨਹੀਂ ਹੁਣ ਇਹਨਾਂ ਨੂੰ ਪੁੱਛਿਆ ਸੀਗਾ ਵੀ ਕਿਵੇਂ ਆਊਗਾ, ਦੱਸੋ ਸਾਨੂੰ।
ਉੱਪਰੋਂ ਕਿੱਥੋਂ, ਰੱਬ ਤੋਂ ਆਉਣਾ ਕਿ ਮੋਦੀ ਕੋਲੋਂ ਆਉਣਾ ਕਿ ਭਗਵੰਤ ਮਾਨ ਕੋਲੋਂ ਆਉਣਾ?
ਪਤਾ ਹੀ ਨਹੀਂ ਹੁਣ ਪਤਾ ਹੀ ਨਹੀਂ ਕਿੱਥੋਂ ਆਉਣਾ ਗਾ।
ਪੁੱਛੋ ਇਹਨਾਂ ਨੂੰ ਕਿੱਥੋਂ ਆਉਣਾ, ਤਿੰਨਾਂ ਚੋਂ ਇੱਕ ਚ।
ਪਤਾ ਹੀ ਨਹੀਂ ਜੀ ਕਿੱਥੋਂ ਆਉਣਾ, ਦੇਣਾ ਤਾਂ ਇਹਨਾਂ ਨੇ, ADC ਨੇ ਦੇਣਾ ਤੇ ਵੀ।
ਤੈਨੂੰ ਪਤਾ ਕਿੱਥੋਂ ਆਉਣਾ ਕੰਮ? ਹਾਂਜੀ ਬਾਪੂ ਜੀ, ਪਤਾ ਕਿੱਥੋਂ ਆਉਣਾ ਕੰਮ?
ਨਹੀਂ।
ਹੈ ਪਤਾ ਹੀ ਨਹੀਂ।
ਕੰਮ
ਫਿਰ ਕੰਮ ਕਿਵੇਂ ਲਾਉਂਗੇ? ਤੁਹਾਨੂੰ ਪਤਾ ਹੀ ਨਹੀਂ ਕਿੱਥੋਂ ਆਉਣਾ ਕੰਮ, ਹੈ ਹੀ ਨਹੀਂ ਪਤਾ ਤੁਹਾਨੂੰ ਕੰਮ ਕਿਵੇਂ ਮਿਲੂਗਾ।
ਜੇ ਹੁਣ ਕੰਮ ਦੇ ਮਾਰੇ ਇੱਥੇ ਧਰਨਾ ਲਾਉਣ ਆਏ ਆ ਬੀਡੀਓ ਦਫ਼ਤਰ, ਤੇ ਸਾਡੇ ਗਾਹ ਆਗੂ ਨੂੰ ਚੱਕ ਲਿਆ, ਆਗੂ ਨੂੰ ਚੱਕ ਲਿਆ ਗੋਰਾ ਸਿੰਘ ਮੱਤਾ ਨੂੰ।
ਆਗੂ ਨੂੰ ਚੱਕ ਲਿਆ, ਗੋਰਾ ਸਿੰਘ ਮੱਤਾ ਉਹ
ਸਾਡੇ ਗੋਰੇ ਮੱਤਾਂ ਨੂੰ ਬਾਹਰ ਕੱਢਣਾ ਚਾਹੀਦਾ।
ਬਾਹਰ ਕੱਢਣਾ।
ਹਾਂ, ਉਹਨੂੰ ਛੱਡਣਾ ਚਾਹੀਦਾ ਗਾ। ਉਹ ਸਾਡੇ ਕਰਕੇ ਚੱਕਿਆ ਜਾਂਦਾ, ਗਰੀਬਾਂ ਕਰਕੇ, ਕਿਉਂਕਿ ਉਹ ਆਵਾਜ਼
ਮਦਦ ਕਰਦਾ ਉਹ, ਜੇ ਗਰੀਬਾਂ ਦੀ ਮਦਦ ਕਰਦਾ ਉਹ, ਤੇ ਗਾਹ ਉਹਨੂੰ ਆ ਕੇ ਚੱਕ ਲੈਂਦੇ ਗੇ ਪੁਲਿਸ ਵਾਲੇ। ਤੇ ਦੱਸ ਹੁਣ ਕਿਹੜਾ ਮੰਗ ਕਰੂਗਾ ਕੰਮ ਦੀ ਖਾਤਰ?
ਠੀਕ ਹੈ, ਗੱਲਬਾਤ ਕਰਦੇ ਹਾਂ, ਲੋਕ ਹੋਰ ਵੀ ਮੌਜੂਦ ਆ ਇੱਥੇ। ਹਾਂਜੀ ਬਈ, ਕਿਵੇਂ ਆਏ ਸੀ ਭੈਣੇ?
ਕੰਮ ਵਾਸਤੇ ਵੀਰੇ, ਨਰੇਗਾ ਦਾ ਕੰਮ।
ਨਰੇਗਾ ਦੇ ਕੰਮ ਲੇਟ ਹੋ?
ਹਾਂਜੀ। ਨਹੀਂ, ਮੇਟ ਆ।
ਹਾਂਜੀ।
ਮੈਂ ਜੀ ਮੇਟ, ਸਾਨੂੰ ਸਰਪੰਚ ਮੋਹਰ ਨਹੀਂ ਲਾ ਕੇ ਦੇ ਰਿਹਾ ਜੀ ਕੰਮ ਤੇ ਅੱਜ।
ਕਿਹੜੀ ਜਗ੍ਹਾ ਤੋਂ?
ਦਬੜੀ ਖਾਨਾ ਜੀਵਨ ਸਿੰਘ ਵਾਲਾ।
ਦਬੜੀ ਖਾਨੇ। ਤੁਹਾਡਾ ਹੀ ਮੈਟਰ ਆ?
ਹਾਂਜੀ।
ਮੋਹਰ ਕਿਉਂ ਨਹੀਂ ਲਾ ਕੇ ਦਿੰਦਾ ਸਰਪੰਚ?
ਉਹ ਬਸ ਪਹਿਲਾਂ ਦੀ ਜੀ ਵੋਟਾਂ ਨਹੀਂ ਪਾਈਆਂ, ਕਹਿੰਦੇ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਅਤੇ ਪਹਿਲਾਂ ਦੀ ਕੋਈ ਗੱਲਬਾਤ ਸੀਗੀ ਘਰਦਿਆਂ ਨਾਲ, ਅਤੇ ਅਸੀਂ ਗਏ ਮੋਹਰ ਲਵਾਉਣ, ਕਹਿੰਦੇ ਅਸੀਂ ਨਹੀਂ ਲਾ ਕੇ ਦੇਣੀ ਮੋਹਰ, ਤੁਹਾਡਾ ਕੰਮ ਚੱਲਣ ਹੀ ਨਹੀਂ ਦੇਣਾ ਕਹਿੰਦੇ।
ਨਹੀਂ ਲਾ
ਹਾਂ,
ਤੇ ਜਿਹੜਾ ਕੰਮ ਚੱਲੀ ਜਾਂਦਾ ਉਸੇ ਤੇ ਹੀ ਕਰ ਲਓ ਫਿਰ ਤੁਸੀਂ। ਚੱਲ ਨਹੀਂ ਰਿਹਾ ਮਨਰੇਗਾ ਦਾ ਕੰਮ ਉੱਥੇ?
ਚੱਲ ਤਾਂ ਰਿਹਾ ਵੀਰੇ, ਉਹ ਦੂਜਾ ਮੇਟ ਆ ਜਿਹੜਾ ਉਹ ਚਲਾ ਰਹੇ ਆ। ਕਈ ਬੰਦੇ ਹੁਣ ਨਹੀਂ ਜਾਂਦੇ ਉਹਨਾਂ ਵੱਲ, ਜਿਹੜੇ ਸਾਡੇ ਵੱਲ ਜਾਂਦੇ ਸੀ ਉਹ ਉੱਧਰ ਜਾ ਹੀ ਨਹੀਂ ਰਹੇਗੇ, ਅਤੇ ਫਿਰ ਉਹ ਬੰਦੇ ਕੀ ਕਰਨ? ਉਹ ਕਹਿੰਦੇ ਨਹੀਂ ਜਾਂਦੇ ਨਾ ਜਾਣ।
ਕੰਮ ਮਿਲ ਜਾਂਦਾ ਮਨਰੇਗਾ ਦਾ?
ਨਹੀਂ ਵੀਰੇ।
ਕਿੰਨੇ ਦਿਨਾਂ ਦਾ ਮਿਲਦਾ?
ਕਿੰਨੇ ਦਾ ਵੀ ਨਹੀਂ, 3 ਮਹੀਨੇ ਹੋ ਗਏ, 3-4 ਮਹੀਨੇ ਸਾਨੂੰ ਜਮਾਂ ਹੀ ਨਹੀਂ ਕੰਮ ਮਿਲਿਆ।
ਅੱਛਾ, ਜਮ੍ਹਾਂ ਹੀ ਨਹੀਂ ਮਿਲਿਆ।
ਜਮਾਂ ਹੀ ਨਹੀਂ ਮਿਲਿਆ।
ਨਾਲੇ ਕਹਿੰਦੇ ਗਰੀਬਾਂ ਦੀ ਸਰਕਾਰ ਹੈ, ਗਰੀਬਾਂ ਨੂੰ ਤਾਂ ਵੱਧ ਕੰਮ ਦਿੰਦੀ ਹੈ।
ਕੁਛ ਨਹੀਂ ਵੀਰੇ, ਕੋਈ ਗਰੀਬ।
4 ਮਹੀਨਿਆਂ ਤੋਂ ਬਾਅਦ ਵੀਰੇ, 3-4 ਮਹੀਨਿਆਂ ਤੋਂ ਬਾਅਦ 6 ਦਿਨ ਲੱਗਦੇ ਆ, ਉਹ ਵੀ ਮਸਾਂ। ਉਹ ਵੀ ਕਹਿ ਦਿੰਦੇ ਆ ਇੰਨੇ ਜਣੇ ਲਾ ਲਓ, 10 ਜਣੇ ਲਾ ਲਓ ਜਾਂ 15 ਜਣੇ ਲਾ ਲਓ, ਉਦੋਂ ਦੇ।
ਕਿਵੇਂ?
ਜਦੋਂ ਦਾ ਨਵਾਂ ਸਰਪੰਚ ਬਣਿਆ, ਉਹ ਵੀ ਨਹੀਂ ਸਾਨੂੰ ਕੰਮ ਦਿੱਤਾ। ਜਿਹੜਾ ਉਹਨਾਂ ਦੇ ਆਪਦੀ ਮਰਜ਼ੀ ਨਾਲ ਮੇਟ ਬਣਾਏ ਆ, ਉਹਨਾਂ ਦਾ ਚੱਲੀ ਜਾਂਦਾ ਗਾ। ਕਹਿੰਦੇ ਸਾਨੂੰ, ਕਹਿੰਦੇ ਉੱਧਰ ਅਰਜ਼ੀਆਂ ਭਰ ਲਓ, ਅਸੀਂ ਨਹੀਂ ਭਰਦੇ, ਸਾਡੀ ਨਹੀਂ ਬਣਦੀ।
ਨਹੀਂ ਬਣਦੀ, ਫਿਰ ਕੰਮ ਤਾਂ ਕਰਨਾ ਹੀ ਹੈ ਫਿਰ।
ਨਹੀਂ ਵੀਰੇ, ਜਦੋਂ ਸਾਡਾ ਮੇਟ ਹੈਗਾ, ਮੋਲ ਕੱਲੋਂ ਤਿੰਨ ਵੱਲੋਂ ਬਣਿਆ ਇਹ, ਠੀਕ ਆ। ਜਦੋਂ ਇਹਦੀ ID ਬਣੀ ਆ, ਹਜੇ 2 ਸਾਲ ਪਏ ਉਹਨਾਂ ਦੇ, ਤੇ ਜਦੋਂ ਇਹਦੀ ID ਬਣੀ ਆ, ਜਦੋਂ ਅਸੀਂ ਇਹਦੇ ਲਈ ਸ਼ੁਰੂ 'ਚ ਕੰਮ ਕਰੀ ਜਾਂਦੇ ਆ।
ਤੁਸੀਂ ਆਮ ਆਦਮੀ ਪਾਰਟੀ ਵਾਲੇ ਆ?
ਹਾਂਜੀ।
ਤੇ ਉਹ ਸਰਪੰਚ ਕਿੱਧਰੋਂ ਜਿੱਤਿਆ?
ਉਹ ਅਕਾਲੀ ਪਾਲੀ।
ਤਾਂ ਕਰਕੇ ਕਹਿ ਰਿਹਾ।
ਹਾਂਜੀ।
ਅਕਾਲੀ, ਹਾਂਜੀ, ਉਹ ਅਕਾਲੀ ਪਾਰਟੀ ਦੇ ਆ ਜੀ। ਅਸੀਂ ਮੋਲਕ ਨੂੰ ਵੋਟਾਂ ਪਾਈਆਂ ਸੀ, ਜਿਹੜਾ ਮੁਲਕ ਨੇ ਬੰਦਾ ਉਠਾਇਆ ਸੀ ਅਸੀਂ ਉਹਨੂੰ ਵੋਟਾਂ ਪਾਈਆਂ ਸੀ। ਜਦੋਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਐਂ ਕਹਿ ਦਿੰਦੇ ਆ ਵੀ ਇੱਕ ਮਿੱਕ ਹੋ ਕੇ ਅਸੀਂ ਸਾਰਿਆਂ ਦੇ ਕੰਮ ਕਰਾਂਗੇ। ਫਿਰ ਇਹਨਾਂ ਨੂੰ ਧਿਰਾਂ ਨਹੀਂ ਰੱਖਣੀਆਂ ਚਾਹੀਦੀਆਂ, ਦੋ ਧੜੇ ਕਾਹਦੇ ਵਾਸਤੇ ਕਰਦੇ ਹੈਗੇ? ਮੁਲਕ ਨੇ, MLA ਨੇ ਬਣਾਈ ਸੀ ID ਇਹਨਾਂ ਦੀ, ਠੀਕ ਆ। ਇਹਦੇ ਕਰਕੇ ਵੀ ਪਹਿਲੋਂ ਸਾਡੇ ਪਿੰਡ ਦੇ ਵਿੱਚ ਕੋਈ ਕੰਮ ਹੀ ਨਹੀਂ ਚੱਲਦਾ ਸੀ ਵੀ ਨਰੇਗਾ ਹੈ ਕੀ ਚੀਜ਼ ਆ। ਸ਼ੁਰੂ ਤੋਂ ਹੀ ਕੰਮ ਅਸੀਂ ਚਾਲੂ ਕੀਤਾ ਸੀ ਇਹ ਨਰੇਗਾ ਦਾ ਲਿਆ ਕੇ।
ਹਾਂ, ਚਲੋ ਹੁਣ ਦੀ ਸਰਕਾਰ ਵੇਲੇ
ਨੋ, ਇਹਨਾਂ ਨੂੰ 5 ਸਾਲ, ਇਹ 5 ਸਾਲ ਪਹਿਲਾਂ ਕੰਮ ਚਲਾਇਆ ਸੀਗਾ, ਠੀਕ ਆ, ਉਹਨਾਂ ਨੇ ਕੰਮ ਚਲਾਇਆ।
ਸਟਾਰਟ ਸ਼ੁਰੂ ਉਹਨਾਂ ਨੇ।
ਹਾਂਜੀ ਬਾਈ ਜੀ, ਇਹ ਮਸਲਾ ਕੀ ਆ?
ਮਸਲਾ ਜੀ, ਸਾਡੇ ਪਿੰਡ ਦੇ ਜਿਹੜੇ ਸਰਪੰਚ ਬਣੀ ਨੇ ਬੁੜੀ, ਉਹ ਕਹਿੰਦੀ ਵੀ ਮੈਂ ਮੋਹਰ ਨਹੀਂ ਲੱਗ ਦੇਣੀ ਤੁਹਾਡੇ ਕੰਮ।
ਤੁਸੀਂ ਪੰਚਾਇਤ ਮੈਂਬਰ ਹੋ?
ਨਹੀਂ, ਮੈਂ ਪਹਿਲਾਂ ਸ਼ੁਰੂ 'ਚ, ਜਦੋਂ ਮੈਂ ਸ਼ੁਰੂ 'ਚ ਕੰਮ ਲਿਆ ਸੀ, ਮੇੜ ਮੈਂ ਸੀਗਾ ਉੱਥੇ। ਅੱਜ ਤੋਂ 10 ਸਾਲ 15 ਸਾਲ ਪਹਿਲਾਂ ਦੀ ਗੱਲ ਹੈ। ਮੈਂ ਕੰਮ ਲਿਆਉਂਦਾ ਸੀ, ਮੇਰੇ ਨਾਲ ਹੀ ਸਾਰੇ ਤਕਰੀਬਨ ਬੰਦੇ ਸੀਗੇ। ਹੁਣ ਅੱਡੋ ਅੱਡੀ, ਹੁਣ ਜਿਹੜਾ ਨਵਾਂ ਸਰਪੰਚ ਬਣਿਆ, ਹੁਣ ਅੱਡ ਅੱਡ ਮੇਟ ਬਣਾ ਲਏ, ਪਹਿਲਾਂ ਵਾਲੇ ਅੱਡ ਅੱਡ ਸੀਗੇ, ਅੱਡੋ ਅੱਡੀ ਮੇਟ ਵਧੀ ਗਏ, ਸਾਨੂੰ ਕੰਮ ਦੇਣੋਂ ਹਟ ਗਏ।
ਠੀਕ ਹੈ।